ਖੇਤੀ ਢਾਂਚਾ ਬਦਲਣ ਦੀ ਵਜ੍ਹਾ ਕਰਕੇ, ਇੱਥੇ ਹਰਾ ਇਨਕਲਾਬ ਆਉਣ ਦੀ ਵਜ੍ਹਾ ਕਰਕੇ ਝੋਨੇ ਦੀ ਪ੍ਰੋਡਕਸ਼ਨ ਆ ਜਿਹੜੀ ਉਹ ਵੱਧ ਆ, ਪਾਣੀ ਦੀ ਖਪਤ ਵੱਧ ਆ, ਹੇਠਲਾ ਪਾਣੀ ਆ ਜਿਹੜਾ ਉਹ ਜ਼ਿਆਦਾ ਖਿੱਚਿਆ ਜਾ ਰਿਹਾ ਹੈਗਾ। ਜੇਕਰ ਮੰਨ ਲਓ ਵੀ ਹਰੇਕ ਖੇਤ ਤੀਕ ਆ ਜਿਹੜਾ ਨਹਿਰੀ ਪਾਣੀ ਪੁੱਜਦਾ ਹੋਵੇ, ਕਿੰਨੀ ਕੁ ਪੋਸਿਬਿਲਿਟੀ ਹੈਗੀ ਆ ਕਿ ਜਿਹੜੇ ਹੇਠਲੇ ਪਾਣੀ ਦਾ ਪੱਧਰ ਆ ਜਿਹੜਾ ਉਹ ਉੱਪਰ ਨੂੰ ਆ ਸਕਦਾ ਹੈਗਾ?
ਦੇਖੋ ਬਲਰਾਜ ਜੀ, ਪਾਣੀ ਦੇ ਮਸਲੇ ਨੂੰ ਸਮੁੱਚੇ ਰੂਪ 'ਚ ਹੱਲ ਕਰਨਾ ਚਾਹੀਦਾ ਹੈਗਾ। ਪਹਿਲੇ ਨੰਬਰ ਤੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਤੇ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਉਹ ਦਿੱਤਾ ਜਾਵੇ।
ਜੀ।
ਹਰ ਖੇਤ ਤੱਕ ਜਦੋਂ ਨਹਿਰੀ ਪਾਣੀ ਜਾਊਗਾ ਤਾਂ ਜ਼ਮੀਨ ਦੀ ਸਿਹਤ ਠੀਕ ਹੋਊਗੀ। ਜੇ ਸਾਡੀ ਜ਼ਮੀਨ, ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਆ, ਜੇ ਮਾਂ ਦੀ ਸਿਹਤ ਠੀਕ ਹੋਊਗੀ, ਮਾਂ ਸਿਹਤਮੰਦ ਠੀਕ ਹੋਊਗੀ, ਤਾਂ ਉਹ ਮਾਂ ਦੇ ਸਾਰੇ ਬੱਚੇ ਹੀ ਠੀਕ ਹੋਣਗੇ।
ਜੀ।
ਜੇ ਧਰਤੀ ਦੀ ਸਿਹਤ ਠੀਕ ਆ, ਸਾਡੀ ਫਸਲਾਂ ਦੀ ਸਿਹਤ ਠੀਕ ਆ, ਸਾਡੇ ਪਸ਼ੂਆਂ ਦੀ ਸਿਹਤ ਠੀਕ ਆ, ਮਨੁੱਖਾਂ ਦੀ ਸਿਹਤ ਠੀਕ ਆ। ਇਸ ਕਰਕੇ ਸਭ ਤੋਂ ਪਹਿਲੇ ਨੰਬਰ ਤੇ ਧਰਤੀ ਦਾ ਸਿਹਤਮੰਦ ਹੋਣਾ ਬਹੁਤ ਜ਼ਰੂਰੀ ਆ। ਜਿਹੜੀ ਧਰਤੀ ਦੀ, ਪੰਜਾਬ ਦੀ ਜ਼ਮੀਨ ਦੀ ਸਿਹਤ ਇੰਨੀ ਜਿਹੜੀ ਆ ਵਿਗੜੀ ਹੋਈ ਆ, ਉਹਦੇ ਵਾਸਤੇ ਉਹਦੇ 'ਚ ਧਰਤੀ ਹੇਠਲਾ ਪਾਣੀ ਤੇ ਨਹਿਰੀ ਪਾਣੀ 'ਚ ਉਹੀ ਫਰਕ ਆ ਜੋ ਡਾਲਡੇ ਤੇ ਦੇਸੀ ਘਿਓ 'ਚ ਆ।
ਜੀ।
ਇਸ ਕਰਕੇ ਨਹਿਰੀ ਪਾਣੀ ਹਰ ਖੇਤ ਤੱਕ ਜਿਹੜਾ ਮਿਲਣਾ ਚਾਹੀਦਾ, ਉਹ 'ਚ ਇੰਡਸਟਰੀ ਨੂੰ ਜ਼ਹਿਰ ਪਾਉਣ ਦਾ ਕੋਈ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਸਾਨੂੰ ਸਾਫ਼ ਨਹਿਰੀ ਪਾਣੀ ਖੇਤ ਤੱਕ ਜਾਣਾ ਚਾਹੀਦਾ ਔਰ ਪੀਣ ਵਾਲਾ ਪਾਣੀ ਜੇ ਘਰਾਂ ਤੱਕ ਸਾਫ਼ ਮਿਲੂਗਾ ਤਾਂ ਮਨੁੱਖਾਂ ਦੀ ਸਿਹਤ ਵੀ ਜਿਹੜੀ ਠੀਕ ਲੱਗੂਗਾ। ਜੇ ਲੋਕਾਂ ਦਾ ਬਹੁਤ ਪੰਜਾਬ 'ਚ ਗੈਰ ਗੰਭੀਰ ਸਿਹਤ ਸੰਕਟ ਆ, ਵੱਡਾ ਹਿੱਸਾ ਲੋਕਾਂ ਦੀ ਆਮਦਨ ਦਾ ਇਲਾਜ ਤੇ ਲੱਗ ਰਿਹਾ ਹੈਗਾ। ਦੂਸਰੇ ਨੰਬਰ ਤੇ ਕਿ ਹਰੇ ਇਨਕਲਾਬ ਦਾ ਖੇਤੀ ਮਾਡਲ ਬਦਲਣ ਦੀ ਜ਼ਰੂਰਤ ਆ। ਜੇ ਹਰੇ ਇਨਕਲਾਬ ਦਾ ਖੇਤੀ ਮਾਡਲ ਜਿਹਨੇ ਹਵਾ, ਪਾਣੀ, ਮਿੱਟੀ ਸਾਰਾ ਜ਼ਹਿਰੀਲਾ ਕੀਤਾ, ਜੋ ਅਸੀਂ ਖੇਤੀ ਮਾਡਲ ਤੇ ਪੰਜਾਬ ਸਰਕਾਰ ਨੂੰ ਲਿਖਤੀ 19 ਪੇਜ ਦਾ ਦਸਤਾਵੇਜ਼ ਦਿੱਤਾ ਕਿ ਕਿਹੜੇ ਇਲਾਕੇ 'ਚ ਕਿਹੜੀ ਫਸਲ ਹੋ ਸਕਦੀ ਆ, ਜਿਹੜੇ ਨੈਚੁਰਲ ਗਰੋਇੰਗ ਏਰੀਆਜ਼ ਨੇ ਉਹ ਸਿਲੈਕਟ ਕਰਕੇ ਉਹਦੇ 'ਚ ਉਹ ਫਸਲ ਪੈਦਾ ਕੀਤੀ ਜਾਵੇ, ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕੀਤੀ ਜਾਵੇ। ਜਦੋਂ ਨੈਚੁਰਲ ਗਰੋਇੰਗ ਏਰੀਆ ਦੇ ਵਿੱਚ ਜਿਹੜੀ ਫਸਲ ਜ਼ਮੀਨ ਨੂੰ ਮੰਨਦੀ ਆ ਉਹ ਤੁਸੀਂ ਬੀਜੋਗੇ ਤਾਂ ਯਕੀਨਨ ਤੌਰ ਤੇ ਜ਼ਹਿਰਾਂ ਤੇ ਹੋਰ ਚੀਜ਼ਾਂ ਦੀਆਂ ਖਪਤ ਜਿਹੜੀ ਆ ਘਟੂਗੀ। ਤੇ ਉਹਦੇ ਵਾਸਤੇ ਵੀ ਖੇਤ ਦਾ ਪਾਣੀ ਖੇਤ 'ਚ ਤੇ ਪਿੰਡ ਦਾ ਪਾਣੀ ਪਿੰਡ 'ਚ, ਉਸ ਤੋਂ ਗਾਂਹ ਜਾਂਦੇ ਆ ਘਰ ਦਾ ਪਾਣੀ ਘਰ 'ਚ। ਜਦੋਂ ਬਾਰਿਸ਼ ਹੁੰਦੀ ਆ ਵੀ ਮਤਲਬ ਜਿਹੜਾ ਪਾਣੀ ਫਲੱਡ ਹੁੰਦਾ ਹੈਗਾ, ਵੱਟਾਂ ਤੋੜਦਾ ਗਾਂਹ ਲੰਘ ਜਾਂਦਾ ਹੈਗਾ, ਖੇਤ ਦਾ ਪਾਣੀ ਖੇਤ 'ਚ। ਉਹ ਤੁਹਾਡੇ ਚੈਨਲ ਤੇ ਪਿਛਲੇ ਸਾਲ ਵੀ ਅਸੀਂ ਕਿਹਾ ਸੀਗਾ ਕਿ 10 ਕਿੱਲਿਆਂ ਦੇ ਮਗਰ ਜੇ 2 ਕਨਾਲ ਦਾ ਇੱਕ ਛੱਪੜ ਹੋਣ ਦੀ ਸਰਕਾਰ ਪ੍ਰੋਵੀਜ਼ਨ ਲੈ ਕੇ ਆਵੇ, ਜਿੱਧਰ ਨੂੰ ਪਾਣੀ ਰਿੜਦਾ ਹੈਗਾ, ਤਾਂ ਉਹ ਪਾਣੀ ਸਹਿਜੇ ਸਹਿਜੇ ਧਰਤੀ ਹੇਠ ਜੀਰੂਗਾ ਤੇ ਫਿਰ ਦੂਸਰਾ ਜੋ ਛੱਪੜ ਭਰੂਗਾ ਤੇ ਜਿਹੜਾ ਹੈਗਾ ਸੋਲਰ ਪੰਪ ਰਾਹੀਂ ਧਰਤੀ 'ਚ ਉੱਥੇ ਹੀ ਸਿੰਚਾਈ ਵਾਸਤੇ ਦੁਬਾਰਾ ਜਿਹੜਾ ਪਾਣੀ ਵਰਤਿਆ ਜਾ ਸਕਦਾ ਹੈਗਾ। ਘਰ ਦਾ ਪਾਣੀ ਘਰ 'ਚ ਜਿਹੜਾ ਹੈਗਾ ਵਾਟਰ ਹਾਰਵੈਸਟਿੰਗ ਦਾ, ਜਿਹੜਾ ਰੇਨ ਵਾਟਰ ਹਾਰਵੈਸਟਿੰਗ ਦਾ ਪ੍ਰਬੰਧ ਕੀਤਾ ਜਾਵੇ, ਸਰਕਾਰ ਉਹਦੇ ਵਾਸਤੇ ਜਿਹੜੀ ਇੱਕ ਸਕੀਮ ਲੈ ਕੇ ਆਵੇ, ਕੰਪਲਸਰੀ ਕਰੇ ਉਹ।
ਜੀ।
ਠੀਕ ਹੈ, ਤੋ ਪਿੰਡ ਦਾ ਪਾਣੀ ਪਿੰਡ 'ਚ।
ਹਨਾ? ਤੇ ਇਹ ਖੇਤੀ ਮਾਡਲ ਬਦਲਣ ਦੇ ਨਾਲ ਜਿਹੜਾ ਹੈਗਾ ਬਾਰਿਸ਼ ਦਾ ਪਾਣੀ ਸਾਂਭਣ ਦੀ ਜੇ ਸਕੀਮ ਆਵੇ ਤਾਂ ਉਹਦੇ ਨਾਲ ਪਾਣੀ ਦਾ ਸੰਕਟ ਜਿਹੜਾ ਹੱਲ ਹੋ ਸਕਦਾ। ਤੋ ਇਹ ਤਿੰਨੋਂ ਪਹਿਲੂਆਂ ਤੇ ਜਿਹੜਾ ਕੰਮ ਕਰਨ ਦੀ ਜ਼ਰੂਰਤ ਆ, ਤੇ ਇਹਦੇ ਨਾਲ ਪਾਣੀ ਦੀ ਜਿਹੜੀ ਬੜੀ ਗੈਰ ਵਿਗਿਆਨਕ ਵਰਤੋਂ ਹੋ ਰਹੀ ਹੈਗੀ ਆ। ਕਿਉਂਕਿ ਜਦੋਂ ਤੁਸੀਂ ਇਹ ਹੋਊਗਾ ਕਿ ਪਾਣੀ ਜੇ ਤੁਹਾਡੇ ਕੋਲ ਥੋੜਾ, ਫਿਰ ਤੁਸੀਂ ਕਿੱਥੇ ਵਰਤੋਗੇ?
ਜੀ।
ਫਸਲਾਂ ਤੇ ਤੁਹਾਨੂੰ ਪਾਣੀ ਵਰਤਣਾ ਹੀ ਪੈਣਾ, ਕਿਉਂਕਿ ਜੇ ਅਨਾਜ ਪੈਦਾ ਹੋਊਗਾ ਤਾਂ ਹੀ ਮਨੁੱਖਤਾ ਜਿਉਂਦੀ ਇਸ ਕਰਕੇ ਫਸਲਾਂ ਦੇ ਪਾਣੀ ਤੇ ਕੱਟ ਨਹੀਂ ਲੱਗ ਸਕਦਾ।
ਤਾਂ ਹੀ ਜਿਉਂਦੀ ਹੈ।
ਜਿਹੜਾ ਹੋਟਲਾਂ 'ਚ, ਢਾਬਿਆਂ 'ਚ ਹੋਰ ਬਹੁਤ ਅੰਨ੍ਹੇਵਾਹ ਪਾਣੀ ਵਗ ਰਿਹਾ ਹੈਗਾ, ਉਹਨਾਂ ਤੇ ਰੋਕ ਲਾਉਣੀ ਚਾਹੀਦੀ ਆ। ਜਿਸ ਤਰ੍ਹਾਂ ਹੁਣ ਵੱਡੇ ਨਵੇਂ ਮਕਾਨ ਬਣ ਰਹੇ ਆ, ਹਰ ਬੰਦਾ ਟਾਇਲਟ ਦੇ ਵਿੱਚ ਹਰ ਰੋਜ਼ ਮਤਲਬ 70 ਤੋਂ 80 ਲੀਟਰ ਐਂ ਹੀ ਮਤਲਬ ਜਿਹੜਾ ਹੈਗਾ ਉਹ ਮਤਲਬ ਪਿਸ਼ਾਬ ਕਰਨ ਵੀ ਜਾਂਦਾ ਤਾਂ ਵੀ 20 ਲੀਟਰ ਪਾਣੀ ਜਿਹੜਾ ਡੋਲ੍ਹ ਆਉਂਦਾ ਹੈਗਾ। ਜਿਹੜਾ ਇਸ ਤਰ੍ਹਾਂ ਦਾ ਹੈਗਾ ਅੰਨ੍ਹੇਵਾਹ ਪਾਣੀ ਦੀ ਜਿਹੜੀ ਵਰਤੋਂ ਹੋ ਰਹੀ ਹੈਗੀ ਆ, ਉਹ ਵੀ ਪਾਣੀ ਧਰਤੀ ਹੇਠਲੇ ਨੂੰ ਜਿਹੜਾ ਖਤਮ ਕਰਨ ਦੇ ਵਿੱਚ ਇੱਕ ਰੋਲ ਪਲੇ ਕਰ ਰਹੀ ਹੈ। ਇਕੱਲੀ ਕਿਸਾਨੀ ਜਿਹੜਾ ਪਾਣੀ ਧਰਤੀ ਚੋਂ ਨਹੀਂ ਕੱਢ ਰਹੀ ਗੀ। ਤਾਂ ਸਾਰੇ ਪਹਿਲੂਆਂ ਨੂੰ ਐਡਰੈਸ ਹੋ ਕੇ ਇੱਕ ਸਮੁੱਚੀ ਕਾਰਗਰ ਨੀਤੀ ਬਣਾ ਕੇ ਪੰਜਾਬ ਦੇ ਪਾਣੀ ਦਾ ਸੰਕਟ ਹੱਲ ਕੀਤਾ ਜਾ ਸਕਦਾ।
ਅੱਛਾ ਬਈ।